ਲੈ ਸੱਜਣੋ, ਪਿੰਡ ਲੇਲ ਕਲਾਂ ਤੋਂ ਨਾ ਇਹ ਮੰਨ ਲਓ ਵੀ ਨੰਬਰਦਾਰ ਸਾਹਿਬ ਕੋਲੋਂ ਨਾ ਤੁਹਾਨੂੰ ਸੱਤ ਤੋਹਫੇ ਦਿਖਾਉਣ ਲੱਗਿਆ ਹਰਿਆਣੇ ਦੇ ਵਿਦ ਪ੍ਰੂਫ। ਬਹੁਤ ਕਮਾਲ ਦੀਆਂ ਝੋਟੀਆਂ ਦਿਖਾਉਣ ਲੱਗਿਆ, ਤਾਜ਼ੀਆਂ ਸੂਈਆਂ ਵੀ ਆ ਗਈਆਂ ਤੇ ਤਿਆਰ ਦੁੱਧ ਵਾਲੀ ਵੀ ਆ ਗਈ। ਤੇ ਇੱਕ ਸੱਜਣੋ ਨਾ ਇੱਕ ਨੰਬਰ ਦੀ ਜਿਹੜੀ ਝੋਟੀ ਦਿਖਾਊਂਗਾ ਉਹ ਆ ਗਈ ਗੱਭਣ। ਉਹ ਬਾਈ ਜੀ ਹੋਰੀ ਕਹਿੰਦੇ ਵੀ ਆਪਣਾ ਵਿਦ ਪ੍ਰੂਫ ਵਾਲਾ ਸਿਸਟਮ ਹੀ ਰਹੂਗਾ ਹਰਿਆਣੇ ਵਾਲਾ, ਪੰਜਾਬ ਦੀ ਝੋਟੀ ਜੇ ਕੋਈ ਸਾਬਤ ਕਰਦੇ ਫ੍ਰੀ ਵਾਲਾ ਕੰਮ ਹੀ ਕਰ ਦਿਆਂਗੇ। ਪਿੰਡ ਲੇਲ ਕਲਾਂ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ ਹਰਿਆਣਾ ਤੇ ਜ਼ਿਲ੍ਹਾ ਸੰਗਰੂਰ। ਬਾਕੀ ਗੱਲਬਾਤ ਨੰਬਰਦਾਰ ਸਾਹਿਬ ਨਾਲ ਕਰਾਂਗੇ। ਆ ਜਾਓ ਜੀ। ਹੋਰ ਕੀ ਹਾਲ ਹੈ ਜੀ?
ਵਧੀਆ ਜੀ ਵੀਰ ਜੀ, ਵਧੀਆ।
ਚੜ੍ਹਦੀ ਕਲਾ।
ਹਾਂ ਜੀ, ਵਧੀਆ।
ਤੇ ਨਾਲ ਨਾਲ ਕਹਿ ਲਈਏ ਆਪਣਾ ਦੁੱਧ ਵਾਲਾ ਸਿਸਟਮ ਹੈ ਨਾ।
ਹਾਂ ਜੀ, ਡੈਰੀ ਹੈ ਜੀ ਦੁੱਧ ਦੀ।
ਠੀਕ ਹੈ, ਵੀ ਕਹਿ ਲਈਏ ਵੇਚਣ ਵਾਲਾ ਤਾਂ ਸ਼ੌਂਕੀ ਹੈ, ਸ਼ੌਂਕੀ ਆ ਜਾਂ ਕੰਮ ਹੀ ਆ।
ਹਾਂ ਜੀ, ਵੇਚਣ ਵਾਲੀ। ਹਾਂ ਬਸ ਕਦੀ, ਹਾਂ ਜੀ, ਕਦੀ ਸਾਲ ਚ ਇੱਕ ਅੱਧੀ ਵੀਡੀਓ ਪਾਉਂਦੇ ਆਪਾਂ।
ਠੀਕ ਹੈ ਗੱਲ ਆ। ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਜੀ ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ ਜੀ।
ਹਾਂਜੀ, ਅਠਾਨਵੇਂ ਸੱਤ ਸਤਾਹਠ ਸੱਠ ਦੋ ਸੌ ਇਕਾਹਠ।
ਸੱਠ ਦੋ ਸੌ ਇਕਾਹਠ।
ਤੇ ਵੀਡੀਓ ਮੈਂ ਕਹਿੰਦਾ ਫਿਰ ਹੁਣ ਜਿਹੜੇ ਹਿਸਾਬ ਨਾਲ ਆਪਾਂ ਮਾਲ ਲੈ ਕੇ ਆਏ, ਜਿਹੜੇ ਹਿਸਾਬ ਨਾਲ ਡਿਮਾਂਡ ਆਊਗੀ ਵੀ ਲਗਾਤਾਰ ਹੀ ਚੱਲੇਗਾ ਕੰਮ ਹਨਾ।
ਹਾਂ ਜੀ, ਹਾਂ ਜੀ।
ਸ਼ੁਰੂਆਤ ਗੱਬਣ ਤੋਂ ਕਰ ਲਈਏ।
ਗੱਬਣ ਤੋਂ ਕਰ ਲਓ ਜੀ ਜੇ ਪਹਿਲਾਂ।
ਆ ਜਾ ਚੋਬਰਾ, ਤੋਰ ਖੋਲ ਕੇ ਇੱਥੋਂ ਕਰ ਲੈ, ਐ ਨੂੰ ਵਗੇ ਜਾਵਾਂਗੇ। ਚੀਜ਼ਾਂ ਕਮਾਲ ਤੋਂ ਕਮਾਲ ਦੀਆਂ ਦਿਖਾ ਦਾਂਗੇ, ਬਿਲਕੁਲ ਸਾਫ ਸੁਥਰੀਆਂ ਝੋਟੀਆਂ ਦਿਖਾਵਾਂਗੇ ਸਾਰੀਆਂ ਨਾ।
ਹਾਂ ਜੀ, ਹਾਂ, ਇਹ ਉਹ ਚੀਜ਼ ਨਹੀਂ ਹੈਗੀ ਜੀ ਕੋਈ ਮਤਲਬ।
ਆ ਰੇਟ ਇਹ ਲਾ ਲਿਓ ਵੀ ਇੱਕ ਲੱਖ ਪੈਂਤੀ ਤੋਂ ਲਾ ਕੇ ਦੋ ਢਾਈ ਲੱਖ ਤੱਕ ਦਾ ਰੇਟ ਰਹੂਗਾ ਨਾ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ।
ਮਾਰ ਦੇ ਗਰੀ ਕੈਮਰਾ, ਇੱਕ ਨੰਬਰ ਵਾਲੀ ਝੋਟੀ ਦੇ ਸਿੰਗ ਬਿਲਕੁਲ ਬੰਦ। ਸੂਆ ਜੀ,
ਸੂਆ ਦੂਜਾ ਵੀਰੇ।
ਸੂਆ ਦੂਜਾ ਸੂੰਦੀ ਆ। ਕਿੰਨੇ ਕੁ ਦਿਨ ਕੱਢ ਦੂ ਜੀ?
ਦਿਨ ਤਾਂ ਜੇ ਮੈਨੂੰ ਲੱਗਦਾ ਜੀ ਕੱਢ ਦੂਗੀ ਹਫਤਾ।
ਹਫਤੇ ਦੇ ਲਗਭਗ ਬਾਈ ਕਹਿੰਦਾ ਪੈਂਡਿੰਗ ਹੈ। ਤੇ ਬਾਕੀ ਚਾਮੜਾ ਬਿਲਕੁਲ ਬਰੀਕ ਆ ਗਿਆ, ਕਮਾਲ ਆ ਬਾਈ ਇੱਥੋਂ ਚਾਮੜਾ ਆ ਗਿਆ ਬਿਲਕੁਲ ਬਰੀਕ। ਥਣ ਕਹਿ ਲਈਏ ਬਾਈ ਦੂਰਾ ਲੱਗਿਆ ਹਨਾ।
ਹਾਂ ਜੀ, ਥਣ ਥਣ ਬਹੁਤ ਵਧੀਆ ਲੱਗਿਆ।
ਆ ਥਣ ਲੱਗਿਆ ਦੂਰਾ, ਸਿੰਗੀ ਆ ਗਈ ਬੰਦ ਤੇ ਅਗਲੀਆਂ ਲੱਤਾਂ 'ਚ ਉਹ ਕਹਿ ਸਕਦੇ ਆ ਪਿਓਰ ਮੋਹਰਾ ਦੀ ਆ ਗਈ, ਹੁੱਡ ਜਾਂ ਜਮੀ ਨਹੀਂ ਹੈਗਾ ਹਨਾ।
ਨਾ ਜੀ ਨਾ, ਛਾਤੀ ਨਹੀਂ ਹੈਗੀ ਜਮਾ ਜੀ ਠੰਡੀ।
ਤੇ ਸੁਭਾਅ ਦੀ ਠੰਡੀ ਜਮਾ। ਕਿੰਨੇ ਦੁੱਧ ਦੀ ਰਿਪੋਰਟ ਆ ਜੀ ਇਹਦੀ?
ਵੀਰ ਜੀ ਪਹਿਲੇ ਸੂਏ ਆਖਦੇ ਨੇ ਵੀ ਚੌਦਾਂ ਪੰਦਰਾਂ ਕਿਲੋ ਦਿੱਤਾ ਹੋਇਆ।
ਠੀਕ ਹੈ ਗੱਲ। ਤੇ ਬਾਕੀ ਮੈਂ ਇੱਕ ਗੱਲ ਸ਼ੁਰੂ 'ਚ ਹੀ ਦੱਸੂਗਾ ਵੀ ਜਿਹੜਾ ਵੀ ਸੱਜਣ ਖਰੀਦੂਗਾ ਮੈਂ ਇਹ ਕਹੂੰਗਾ ਵੀ ਆਪਦੀ ਜੱਜਮੈਂਟ ਤੋਂ ਵੀ ਕੰਮ ਲਵੇ ਹਨਾ।
ਹਾਂ ਵੀ ਸੋਲਾਂ ਸਤਾਰਾਂ ਕਿਲੋ ਦੇ ਦੂਗੀ। ਹਾਂ ਜੀ, ਹਾਂ ਜੀ, ਆਪਦੀ ਤੋਂ।
ਆਪਾਂ ਡਿਟੇਲ ਉਹੀ ਦੱਸਾਂਗੇ ਜਿਹੜੀ ਅੱਗੇ ਮਾਲਕ ਨੇ ਦੱਸ ਕੇ ਭੇਜੀ ਆ। ਉੱਤੋਂ ਆ ਗਈ ਬਿਲਕੁਲ ਬਰੀਕ, ਜਿੱਥੋਂ ਮਰਜ਼ੀ ਭਰ ਲਾ ਚੁੰਡੀ, ਤੇ ਥਣ ਆ ਗਿਆ ਥੱਲਿਓਂ ਦੂਰਾ। ਇਹ ਇੱਥੋਂ ਮਾਰਦੀ ਗਰੀ ਕੈਮਰਾ ਓਏ। ਤੇ ਬਟਨ ਵਾਲੀ ਆ ਗਈ। ਲੇਵੇ ਦਾ ਤਾਂ ਉਹੀ ਗੱਲ ਆ ਵੀ ਭੰਡ ਵਾਲਾ ਸਿਸਟਮ ਹੀ ਕਰ ਦੂ, ਠੰਡੀ ਸੀਲ ਆ ਗਈ ਜਮਾ ਹਨਾ।
ਬਹੁਤ ਠੰਡੀ ਹੈ ਜੀ, ਬਹੁਤ।
ਕਿੰਨੇ ਪੈਸੇ ਜੀ ਇਹਦੇ?
ਇਹਦਾ ਊਂ ਤਾਂ ਕੁਛ ਮੰਗੀ ਜਾਈ ਜੀ, ਡੇਢ ਲੱਖ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਜਾਹ ਹਜ਼ਾਰ ਦੀ ਅੱਜ ਦੇ ਦਾਂਗੇ।
ਹਾਂ ਜੀ, ਦੇ ਦਾਂਗੇ ਜੀ।
ਆ ਇੱਕ ਲੱਖ ਤੇ ਪੰਜਾਹ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਅੱਜ ਦੇ ਦਿਆਂਗੇ। ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਤੇ ਕੈਮਰਾ, ਤੋਰ ਚੋਬਰਾ ਖੋਲ ਕੇ, ਤੋਰ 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 ਤੋਰ।
ਉਹ ਬੱਚਾ
ਆ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਤੇ ਬਾਕੀ ਲੇਵਾ ਦਾ ਇਹ ਕਹਿ ਸਕਦੇ ਆ ਬੜਾ ਠੋਸ ਆ ਗਿਆ। ਤੇ ਪੂੰਛ ਜਿਵੇਂ ਭਰਾ ਕਹਿੰਦੇ ਜਮੀ ਬਰੀਕ ਆ ਗਈ। ਇੱਥੋਂ ਦਿਖਾ ਕਰੀ ਓਏ, ਠੋਸ ਲੇਵੇ ਚ।
ਬਰੀਕੀਆਂ 'ਚ ਬਹੁਤ ਹੈ ਜੀ। ਹਾਂ
ਤੇ ਬਾਕੀ ਹਰਿਆਣੇ ਦਾ ਪਸ਼ੂ ਤਾਂ ਉਹੀ ਗੱਲ ਆ ਵੀ ਸ਼ਕਲ ਸੂਰਤ ਤੇ ਦੱਸ ਦਿੰਦੀ ਆ ਹਨਾ। ਇੱਥੋਂ ਸਿੰਗ ਸੁੰਗ ਚੈੱਕ ਕਰਾ ਦੀ, ਸਾਰੀਆਂ ਕਹਿ ਲਈਏ ਵੀ ਵਧੀਆ ਏਰੀਏ ਦੀ ਨੇ ਤਕਰੀਬਨ ਤਕਰੀਬਨ।
ਹਾਂ ਜੀ, ਹਾਂ
ਤੇ ਬਾਕੀ ਪਸ਼ੂ ਜ਼ਿਆਦੇ ਦੱਸਣਗੇ। ਇੱਕ ਗੱਲ ਸ਼ੁਰੂ 'ਚ ਦੱਸ ਦਿੰਦਾ ਵੀ ਜਿਵੇਂ ਆਪਾਂ ਕਹਿੰਦੇ ਨਾ ਬਾਈ ਹਰਿਆਣੇ ਦੀ ਹਨਾ, ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਚੀਜ਼ ਕੁਆਲਿਟੀ ਦੀ ਹੋਵੇ ਯਾਰ, ਜਿੱਥੇ ਦੀ ਮਰਜ਼ੀ ਹੋਵੇ।
ਹਾਂ ਜੀ, ਕੁਆਲ ਹਾਂ ਜੀ, ਹਾਂ ਜੀ, ਹਾਂ ਜੀ, ਕੁਆਲਿਟੀ ਦੇ।
ਇਹਦਾ ਸੂਆ ਜੀ ਸੂਆ ਦੂਜਾ।
ਸੂਆ ਦੂਜਾ ਵੀਰੇ।
ਇਹ ਕਿਆ ਇੱਕ ਦਿਨ ਦੀ ਸੂਈ ਹੋ ਗਈ?
ਸੂਈ ਹੋ ਗਈ ਵੀਰੇ ਇਹ ਬਾਰਾਂ ਤੇਰਾਂ ਦਿਨਾਂ ਦੀ।
ਬਾਰਾਂ ਤੇਰਾਂ ਦਿਨ ਦੀ।
ਹਾਂ ਜੀ।
ਮੈਲੇ ਤਾਂ ਨਹੀਂ ਲੱਗੀ?
ਮੈਲੇ ਲੱਗੀ ਨਹੀਂ ਜੀ।
ਆ ਬਿਊਟੀ ਚ ਵਾਲੀ ਆ ਗਰੀ ਓਏ, ਸਿੰਗੀ ਸੁੰਗੀ ਐਂ ਕਹਿ ਸਕਦਾ ਜਮਾਂ ਹੀ ਬੰਦ ਸਿੰਗੀ ਦੀ ਆ ਗਈ ਹੈ ਨਾ।
ਹਾਂ ਜੀ, ਬੰਦ ਸਿੰਘੀ ਦੀ ਹੈ। ਹਾਂ ਜੀ।
ਤੇ ਹੁੱਡ ਹੱਡ ਜਾ ਇਹਦੇ ਵੀ ਨਹੀਂ ਹੈਗਾ ਪੂਰਾ ਕਿਤੇ।
ਨਾ ਜੀ ਨਾ।
ਬਾਰਾਂ ਤੇਰਾਂ ਦਿਨ ਦੀ ਸੂਈ ਕੋਲੇ ਦੁੱਧ ਕਿੰਨਾ ਹਾਜ਼ਰ ਹੈ ਜੀ?
ਅਠਾਰਾਂ ਕਿਲੋ ਲੀਟਰ ਤਿਆਰ ਹੈ ਜੀ ਹੁਣ।
ਅਠਾਰਾਂ ਲੀਟਰ।
ਹਾਂ ਜੀ।
ਡੰਗ ਦੋ ਡੰਗ ਚੋਣ ਵਾਲਾ।
ਹਾਂ ਜੀ, ਬਹੁਤ ਦੋ ਅਗਲੇ ਚਾਰ ਡੰਗ ਚੋਂ ਕੱਟੀ ਹੈ ਜੀ।
ਆ ਮੇਰਾ ਖਿਆਲ ਆ ਬੱਚਾ ਵੀ ਕੱਟੀ ਆ ਨਾ। ਆ ਮਗਰ ਵੀ ਗਰੀ ਕੱਟੀ ਹੋਇਆ ਵੀ ਕੱਟੀਆਂ ਵਰਗੀ ਝੋਟੀ ਆ। ਅਠਾਰਾਂ ਲੀਟਰ ਬਾਈ ਕਹਿੰਦਾ ਹਾਜ਼ਰ ਆ ਗਿਆ ਇਹਦੇ ਕੋਲੇ। ਤੇ ਬਾਕੀ ਬਾਡੀ ਦੀ ਬਣਤਰ ਉੱਤੋਂ ਸਾਫ ਸੁਥਰੀ ਆ ਗਈ ਜਮਾ। ਸਿੰਗੀ ਇਹ ਕਹਿ ਸਕਦੇ ਆ ਵੀ ਧੇਲਾ ਨਹੀਂ ਟੱਪਦਾ, ਉਹ ਸਿਸਟਮ ਹੀ ਹੋਇਆ ਪਿਆ। ਪੀਕ ਲੈਵਲ ਤੇ ਕਿੰਨਾ ਦੁੱਧ ਪਾਊਗੀ ਜੀ?
ਵੀਰੇ ਜ਼ਿਆਦਾ ਤਾਂ ਵੀਹ ਕਿਲੋ ਦਾ ਪਾਊਗੀ, ਮੇਲੇ ਚੱਲ ਕੇ ਦੋ ਲੀਟਰ ਦਾ ਵਧੂਗੀ, ਉੱਨੀ ਵੀਹ ਉੱਨੀ।
ਆ ਦੋ ਲੀਟਰ ਦਾ ਘੱਟ ਤੋਂ ਘੱਟ ਕਹਿ ਲਈਏ ਵਧੂਗੀ ਹੈ ਨਾ।
ਹਾਂ ਜੀ, ਹਾਂ ਹਾਂ ਜੀ।
ਦੋ ਲੀਟਰ ਦਾ ਬਾਈ ਕਹਿੰਦਾ ਘੱਟ ਤੋਂ ਘੱਟ ਵਧੇ ਜਾਊਗੀ। ਹੁਣ ਡਿਜ਼ਾਈਨ ਮੇਨ ਗੱਲ ਹੁੰਦੀ ਆ ਲੇਵੇ ਦੇ ਬਾਈ, ਬਾਹਰਲੀਆਂ ਗਾਵਾਂ ਨਾਲ ਦਾ ਰੱਖਦੇ ਜਮਾ ਕੰਪੈਕਟ ਕਹਿ ਲਈਏ ਨਾ, ਫਾੜੀ ਵਾਲਾ ਲੇਵੇ ਹੀ ਰੱਖਦੀ ਆ ਇੱਥੋਂ। ਤੇ ਸੁਭਾਅ ਦੀ ਆ ਗਈ ਲੈ ਠੰਡੀ।
ਜਮਾ ਠੰਡੀ ਹੈ ਜੀ, ਬਹੁਤ ਐਂ ਚੋਲ ਹੈ
ਹਰਿਆਣੇ ਦੇ ਝੋਟੀਆਂ ਦਾ ਇਹ ਫਾਇਦਾ ਹੁੰਦਾ ਲੈ, ਗਰਮੀ ਗੁਰਮੀ ਵਾਲਾ ਸੀਨ ਨਹੀਂ ਹੈਗਾ ਕਿਤੋਂ ਵੀ। ਇਹਦੇ ਕਿੰਨੇ ਪੈਸੇ ਜੀ?
ਵੀਰ ਜੀ। ਇਹਦਾ ਮੰਗੀ ਕੋਈ ਜਾਈਏ, ਸਵਾ ਦੋ ਲੱਖ ਦੀ ਦੇਣੀ ਹੈ ਵੈਸੇ।
ਦੋ ਲੱਖ ਤੇ ਪੱਚੀ ਹਜ਼ਾਰ ਦੀ।
ਪੱਚੀ ਹਾਂ ਜੀ।
ਤੇ ਲੀਟਰ ਅਗਲਾ ਆਪਦਾ ਲਿਆਵੇ, ਬਾਲਟੀ ਇੱਥੋਂ ਦੇ ਦਾਂਗੇ, ਦੋ ਟਾਈਮ ਚਾਰ ਟਾਈਮ ਚਵਾ ਦਾਂਗੇ।
ਲੀਟਰ ਆਪਦਾ ਲਿਆ ਕੋਈ ਚੱਕਰ। ਹਾਂ ਜੀ, ਹਾਂ ਜੀ। ਬਾਵਾ ਚਾਰ ਟਾਈਮ ਚੋ ਜੀ।
ਉਹ ਕੰਮ ਤਾਂ ਨਹੀਂ ਹੁੰਦਾ ਵੀ ਨੰਬਰਦਾਰ ਸਾਹਿਬ ਹੋਰੀ ਹਰਿਆਣੇ ਵਾਗੇ ਜਾਂ ਮੂਨਕ ਵੇਖ ਲਿਓ।
ਨਹੀਂ ਜੀ, ਨਹੀਂ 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 ਨਾ ਜੀ, ਪਹਿਲਾਂ ਨਾ ਆਪਾਂ ਨੇ ਪਹਿਲਾਂ ਕੰਮ ਇਹੋ ਜਿਹਾ ਕਰਿਆ।
ਠੀਕ ਆ ਗੱਲ, ਤਸੱਲੀ ਬਾਈ ਕਹਿੰਦਾ ਕਰਾ ਕੇ ਦੇਣਾ।
ਹਾਂ ਜੀ, ਨਾ ਕਰੀਏ।
ਪਰ ਚੀਜ਼ਾਂ ਤੁਹਾਨੂੰ ਨਾ ਬਹੁਤ ਕਮਾਲ ਦੀਆਂ ਚੀਜ਼ਾਂ ਲੱਗੀਆਂ ਦਿਖਾਉਣ ਅੱਜ। ਉਰਲੇ ਬੰਨਿਓ ਕਰੀ ਫੇਸ ਤੇ ਮਾਰਦੀ ਕੈਮਰਾ, ਤੇ ਇੱਥੋਂ ਕਰਾ ਦੀ ਸਿੰਗੀ ਸੁੰਗੀ ਚੈੱਕ। ਉਹੀ ਗੱਲ ਆ ਵੀ ਬੱਚੇ ਦੇਣ ਵਾਲੀ ਝੋਟੀ ਆ। ਪਲੱਸ ਪੁਆਇੰਟ ਇਹ ਆ ਘਰੇਲੂ ਸੱਜਣ ਨੇ ਜਿਹੜੇ ਨੇ ਲੈਣੀ ਆ ਵੀ ਇਹਦੇ ਮਗਰ ਵੀ ਕੱਟੀ ਆ ਗਈ ਹੈ ਨਾ।
ਹਾਂ ਜੀ, ਕੱਟੀ ਹੈ ਜੀ।
ਤੇ ਹੁਣ ਮਾਰਦੇ ਕਰੀ ਤਿੰਨ ਨੰਬਰ ਵਾਲੀ ਦੇ ਕੈਮਰਾ। ਇਹਦੀ ਹਾਈਟ ਆ ਗਈ ਭਾਈ ਦਰਮਿਆਨੀ, ਇਹ ਵੱਡੀਆਂ 'ਚ ਨਹੀਂ ਆਉਂਦੀ, ਨਾ ਹੀ ਆਉਂਦੀ ਆ ਬਾਹਲੀਆਂ ਛੋਟੀਆਂ 'ਚ ਹਨਾ।
ਖੋਲ। ਹਾਂ ਜੀ, ਇਹ ਦਰਮਿਆਨੀ ਸਾਈਜ਼।
ਹਾਂ, ਇਹ ਵਿੱਚ ਵਿੱਚ ਦੀ ਹਾਈਟ ਦੀ ਆ ਗਈ। ਬਾਹਲੀ ਵੱਡਾ ਨਹੀਂ ਕਹੂੰਗਾ ਮੈਂ, ਇਹਦਾ ਕੱਦ ਜ਼ਿਆਦਾ ਵੱਡਾ, ਪਰ ਥੱਲੋਂ ਕਹਿ ਕਹਿ ਸਕਦੇ ਹਾਂ ਸੌ ਦਾ ਸੌ ਵੀ ਸਾਫ਼ ਸੁਥਰੀ ਆ ਗਈ।
ਹਾਂ ਜੀ। ਸਾਫ ਸੁਥਰੀ ਬਹੁਤ ਹੈ ਜੀ।
ਬੱਚਾ ਕੀ ਆ ਗਿਆ ਜੀ?
ਬੱਚਾ ਕੱਟੀ ਹੈ ਜੀ।
ਆ ਮਗਰ ਕੱਟੀ ਆ ਗਈ।
ਹਾਂ ਜੀ, ਕੱਟੀ।
ਆ ਨੰਬਰ ਆ ਗਿਆ ਤੀਜਾ, ਧੋਰ ਚੋਬਰਾ, ਸਿੰਗ ਆ ਗਿਆ ਗੋਲ ਬਾਡੀ ਤੇ ਜੰਮਦਾ। ਤੇ ਇੱਥੋਂ ਮਾਰਦੇ ਗਰੀ ਕੈਮਰਾ। ਲੇਵਾ ਆਪਾਂ ਇਹਦਾ ਵੀ ਕਹਿ ਸਕਦੇ ਜਮੀ ਨਾਲ ਲੱਗਵਾ ਲੇਵਾ।
ਨਾ ਜੀ, ਲੇਵਾ ਲੂਆ।
ਉਹ ਮੇਰੇ ਖਿਆਲ ਨਾਲ ਵੀ ਲਿਫਾਫੇ ਨਾਲੋਂ ਇਦਾਂ ਦੇ ਲੇਵੇ ਕਾਮਯਾਬ ਰਹਿੰਦੇ ਨੇ ਨਾ, ਜਿਹੜੇ ਫਿਕਸ ਲੇਵੇ ਕਹਿ ਲਈਏ।
ਹਾਂ ਜੀ, ਹਾਂ, ਫੈਕਸ ਠੋਸ ਲੇਵਾ ਜੀ।
ਆਉ ਵੱਡੇ ਲੇਵੇ ਦਾ ਜਿੱਡੇ ਮਰਜ਼ੀ ਲਈ ਫਰੀ ਆ।
ਹਾਂ ਜੀ, ਹਾਂ ਜੀ, ਹਾਂ।
ਚੁਆਈ ਦੀ ਕਿਵੇਂ ਰਹੂਗੀ?
ਚਵਾਈ ਇੱਕ ਨੰਬਰ ਹੈ ਜੀ, ਜਮਾ ਪੋਲੀ ਬਹੁਤ, ਬੱਚਾ ਚੋਲਿਓ।
ਟਾਇਟ ਤਾਂ ਨਹੀਂ ਹੈਗੀ? ਫੋਕੀ ਜਮਾ। ਸੂਆ ਕਿੰਨੇ ਦਿਨ ਦੀ ਸੂਈ ਹੋ ਗਈ?
ਸੂਆ ਦੂਜਾ ਜੀ। ਸੂਈ ਹੈਗੀ ਜੀ ਹਫਤੇ ਦੀ।
ਇੱਕ ਹਫ਼ਤੇ ਦੀ।
ਹਾਂ ਜੀ।
ਕਿੰਨਾ ਦੁੱਧ ਹਾਜ਼ਰ ਹੈ?
ਚੌਦਾਂ ਕਿਲੋ ਹਾਜ਼ਰ ਹੈ।
ਚੌਦਾਂ ਕਿਲੋ ਹੈਗਾ ਟਾਈਮ ਤੋਂ ਟਾਈਮ ਹੈ।
ਹਾਂ ਜੀ। ਹਾਂ ਜੀ, ਹਾਂ ਹਾਂ।
ਕੱਦ ਦੇਖ ਕੇ ਨਹੀਂ ਲੱਗਦਾ ਵੀ ਚੌਦਾਂ ਹੋਊਗਾ ਹੈ।
ਨਾ ਜੀ, ਹੈਗਾ ਜੀ, ਮਿਲ ਕੇ ਦੇਵਾਂਗੇ ਜਮਾ ਤੋਲ, ਅਗਲਾ ਆਓ।
ਹਾਂਜੀ, ਟਾਈਮ ਤੋਂ ਟਾਈਮ ਆ।
ਹਾਂ, ਤੋਲ ਕਰਕੇ ਲੈ ਕੇ ਜਾਓ, ਕੋਈ ਚੱਕਰ। ਹਾਂ ਜੀ, ਹਾਂ।
ਇਹਦੇ ਕੋਲੇ ਚੌਦਾਂ ਤਿਆਰ, ਉਹਦੇ ਕੋਲੇ ਅਠਾਰਾਂ ਤਿਆਰ।
ਹਾਂ ਜੀ, ਅਠਾਰਾਂ।
ਮੈਲੇ ਤਾਂ ਨਹੀਂ ਲੱਗੀ ਇਹ?
ਨਾ ਜੀ, ਮੈਂ ਨਹੀਂ ਲੱਗੀ।
ਕਿੰਨਾ ਕਰ ਦੂ? ਕਰ ਦੂ ਠੀਕ ਹੈ, ਕਰ ਦੂ ਸੋਲਾਂ ਸੋਲਾਂ ਲੀਟਰ।
ਇਹਦਾ ਹਫਤਾ ਤਾਂ ਸੂਈ ਹਫਤੇ ਨੂੰ ਵੀ ਘੱਟ ਹੈ, ਸੱਤ ਦਿਨ ਦਾ ਬੇਸ਼ੱਕ ਹੋਵੇ। ਸੋਲਾਂ ਦਾ ਪੰਦਰਾਂ ਦਾ ਠੋਸ ਹੀ ਦਊਗੀ।
ਠੀਕ ਆ ਵੀ ਚੌਦਾਂ ਦਾ ਅੱਜ ਹੈਗਾ ਹੀ ਆ, ਤੁਸੀਂ ਲੀਟਰੇ ਵੱਧ ਮੰਨ ਕੇ ਚੱਲ ਪਿਓ ਗਰਮੀ ਗੁਰਮੀ ਦੇ ਹਿਸਾਬ ਨਾਲ।
ਹਾਂ, ਹੈਗਾ ਹੀ ਹੈਗਾ। ਹਾਂ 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 ਹਾਂ।
ਇਹਦੇ ਕਿੰਨੇ ਪੈਸੇ ਨੰਬਰਦਾਰ ਸਾਹਿਬ?
ਇਹ ਯਾਰ ਇੱਕ ਚਾਲੀ ਦੀ ਦੇਣੀ ਹੈ ਵੈਸੇ।
ਹੈ?
ਚਾਲੀ ਦੀ।
ਮਾਫੀ ਮੁਫੀ ਉਹ ਚੋਂ ਜੇ ਕਿਸੇ ਨੇ ਤਿੰਨ ਹੀ ਲੈਣੀਆਂ ਹੋਈਆਂ?
ਮਾਫੀ ਕਰਦਾ ਇਮਾਨਤਾ ਨਾਲ। ਤਿੰਨਾਂ ਦੇ ਤਿੰਨਾਂ ਦੇ ਹਿਸਾਬ ਨਾਲ ਕਰਦਾ ਤਾਂ ਵੀ ਕੋਈ ਚੱਕਰ ਨਹੀਂ।
ਤੇ ਤਿੰਨਾਂ ਦੀ ਉਦਾਂ ਦੀ ਕਰ ਦਾਂਗੇ।
ਨਹੀਂ ਕਰਦਾ,
ਜੇ ਕਿਸੇ ਨੇ ਇਕੱਠੀਆਂ ਚਾਰ ਲੈਣੀਆਂ ਹੋਈਆਂ ਅੰਮ੍ਰਿਤਸਰ ਪਹੁੰਚ ਕਰ ਦਾਂਗੇ ਚਾਰ ਦੀ।
ਪੱਕ ਕਰਦਾ ਚਾਰਾਂ ਚਾਰਾਂ ਦੀ ਕਰਦਾ ਕਰਦਾ ਹੀ ਕਰਦਾ।
ਹੈ, ਚਾਰਾਂ ਦੀ ਅੰਮ੍ਰਿਤਸਰ ਪਹੁੰਚ ਕਰ ਦਾਂਗੇ। ਠੀਕ ਹੈ ਗੱਲ।
ਕਿਤੇ ਵੀ ਯਾਰ ਸੁਣ ਤੂੰ, ਦੋ ਸੌ ਕਿਲੋਮੀਟਰ ਤੱਕ ਕਿਤੇ ਵੀ ਕਰਾਂਦਾ ਕੋਈ ਕਰਦਾ ਆਪਾਂ ਪਹੁੰਚ।
ਹਾਂਜੀ, ਦੋ ਸੌ ਜਾਣ ਦੋ ਸੌ ਆਉਣ, ਚਾਰ ਸੌ ਹੋ ਗਿਆ, ਕਿਤੇ ਮਰਜ਼ੀ ਕਰਾ ਲੇ ਕੋਈ ਚਾਰ ਦੀ।
ਹਾਂ, ਕੋਈ ਚੱਕ ਚਾਰ ਸੌ ਹੋ ਗਿਆ ਕਰ, ਕਿਤੇ ਮਰਜ਼ੀ ਕਰਾ। ਹਾਂ ਜੀ,
ਅਗਰ ਇਹ ਗੱਬਣ ਤੇ ਮਾਰੋ ਕੈਮਰਾ, ਇੱਥੋਂ ਦੇਖ ਥੱਲੋਂ ਖਿੜੀ ਖੁੜੀ ਦਿਖਾ ਦੇ ਕਿੰਨੀ ਆ। ਹਾਂ, ਇੱਥੋਂ ਤੇ ਹੁਣ ਮਾਰਦੇ ਤਿੰਨਾਂ ਦੇ ਕੈਮਰਾ, ਤਿੰਨੇ ਚਾਰੇ ਜਿਹੜੀਆਂ ਮਰਜ਼ੀ ਕੱਢ ਲਿਓ।
ਹਾਂ ਜੀ ਹਾਂ।
ਇਹਦਾ ਬਾਈ ਕਹਿੰਦਾ ਇੱਕ ਚਾਲੀ ਚ ਮਾਨਤਾ ਨਾ। ਤੇ ਹੁਣ ਲਿਆ ਕੈਮਰਾ ਇੱਧਰਲੇ ਬੰਨੇ, ਬਸ ਇਹਦੇ ਇਕੱਲੇ ਰੰਗ ਰੰਗ ਤੇ ਨਾ ਜਾਇਓ, ਡਿਜ਼ਾਈਨ ਦੇਖਿਓ ਥੱਲਿਓਂ, ਪੂੰਛ ਜਮਾਂ ਬਰੀਕ ਹੈ, ਅੰਦਰ ਖੜੀ ਆਈ ਆ ਕਿਸੇ ਦੇ ਨਾ।
ਖੋਲ, ਅੰਦਰ ਖੜੀ ਹੈ ਜੀ ਇਹ।
ਇਹ ਇੱਥੋਂ ਮਾਰ ਗਿਆ ਰੀ ਕੈਮਰਾ, ਇੱਥੋਂ ਮਾਰ ਕੈਮਰਾ। ਓਏ ਤੋਰੋ ਜੀ ਖੋਲ ਕੇ, ਸਿੰਗੀ ਬੰਦ।
ਖੋਲ ਬਗੇਲ,
ਬੱਚਾ ਇਹਦੇ ਨਾਲ ਕੀ ਆ ਜੀ?
ਬੱਚਾ ਕੱਟੀ।
ਇਹਦੇ ਮਗਰ ਵੀ ਨਾੜੂਆ ਗਿੱਲਾ ਹੀ ਆ।
ਹਾਂ,
ਗਹਿਰੀ ਮਾਰੀ ਕੈਮਰਾ। ਇਹਦਾ ਸੂਆ ਕਿੰਨੇ ਦਿਨ ਦਾ?
ਇਹਦਾ ਸੂਆ ਬਾਈ ਕੱਲੇ, ਮਤਲਬ ਕਿ ਪਰਸੋਂ ਸ਼ਾਮ ਨੂੰ ਸੂਈ ਇਹ। ਬੋਲੋ ਖਾਲੀ ਕਰੀ ਯਾਰ।
ਪਰਸੋਂ ਦੀ ਸੂਈ। ਠੀਕ ਆ, ਆ ਪਰਸੋਂ ਦੀ ਸੂਈ ਹੋਈ।
ਹਾਂ, ਬੋਲਾ ਨਹੀਂ ਹੈਗਾ, ਜਮਾ ਨਿਚੋੜੀ ਹੋਈ ਹੈ।
ਠੀਕ ਆ ਗੱਲ। ਆ ਬੋਲੇ 'ਚ ਬਾਈ ਕਹਿੰਦਾ ਸਾਫ਼ ਕੀਤੀ ਹੋਈ ਆ।
ਹਾਂ, ਲੇਵਾ ਬਾਈ ਇਹਦਾ ਅਮਰੀਕਨ ਗਾਂ ਜਿੰਨਾ ਲੇਵਾ ਦੀ ਤੁਰਿਆ ਵੀ ਨਹੀਂ ਜਾਂਦਾ।
ਆ ਤੇ ਬਰੀਕ ਤੁਹਾਨੂੰ ਫੁੱਲ, ਇਹ ਮੰਨ ਲਓ ਵੀ ਕੱਲੀ ਕੱਲੀ ਨਸ ਦਿਖ ਜੂ ਬਾਡੀ ਤੇ। ਲਿਆ ਲਿਆ ਬਾਈ, ਹਿੰਮਤ ਨਾ ਖੋਲਾ ਮਾੜੀ ਜੀ। ਇਹ ਇੱਥੋਂ ਲਿਆ, ਇਹ ਇੱਥੋਂ ਮਾਰਦੀ, ਬੱਲ ਜ਼ਰੂਰ ਆ ਗਿਆ ਮੱਥੇ 'ਚ ਨਾ।
ਹਾਂ, ਥੋੜਾ ਜਿਹਾ ਹੈਗਾ ਜੀ।
ਉਧਰੋਂ ਲਈ ਆ ਵੀ ਇੱਧਰ ਦੀ ਤਾਂ ਨਹੀਂ ਕਿਤੇ ਕੋਈ ਕਮੈਂਟ ਕਰੀ ਜਾ ਵੀ ਨਾਲ ਦੇ ਪਿੰਡੋਂ ਆ।
ਹਰਿਆਣਾ ਜੀ ਮਹਾ ਯਾਰ, ਜੇ ਕੋਈ ਸਾ ਜੇ ਕੋਈ ਸਾਬਤ ਕਰਦੇ ਫਰੀ ਫਰੀ ਹੋਰ ਫਰੀ ਨਹੀਂ ਫਰੀ।
ਹੈਂ, ਮੱਝ ਹੀ ਫ੍ਰੀ ਦੇ ਦਾਂਗੇ। ਲੈ ਬਾਈ ਕਹਿੰਦਾ ਮੱਝ ਹੀ ਫ੍ਰੀ ਦੇ ਦਾਂਗੇ ਯਾਰ, ਜੇ ਕਿਸੇ ਸੱਜਣ ਨੇ ਸਾਬਤ ਕਰਤੇ ਮੱਝ ਪੰਜਾਬੋਂ ਲਈ ਆ ਇੱਕ ਵੀ। ਜਦੋਂ ਬਾਹਰਲੇ ਬੰਨੇ ਜਾਇਆ ਕਰੂਗੀ ਉੱਥੋਂ ਜ਼ਿਆਦਾ ਜੱਜਮੈਂਟ ਆਊਗੀ।
ਹਾਂ, ਜੇ ਕੋਈ ਇੱਕ ਵੀ ਕਰਦੇ।
ਸਾਰੇ ਲਾਟ ਚੋਂ ਬਾਈ ਕਹਿੰਦਾ ਇਹ ਗਾਰੰਟੀ ਰਹੂਗੀ, ਇੱਕ ਵੀ ਮੈਂ ਸਾਬਤ ਕਰਦੇ ਕੋਈ ਵੀ ਪੰਜਾਬ ਚੋਂ ਲਈ ਆ ਫ੍ਰੀ ਦੇ ਦਾਂਗੇ। ਇਹ ਪਰਸੋਂ ਦੀ ਸੂਈ, ਬੌਲੀ ਕਿੰਨੀ ਹੋਊਗੀ ਅੱਜ?
ਇਹਦੇ ਥੱਲੇ ਬੋਲੀ ਹੋਊਗੀ ਵੀਰ ਜੀ ਅੱਜ ਤਾਂ, ਮਤਲਬ ਕਿ ਮੰਨ ਲਓ ਵੀ ਬਾਰਾਂ ਤੇਰਾਂ ਕਿਲੋ ਬੋਲੀ ਤੋਂ ਸਟਾਰਟ ਹੋਊਗੀ ਇਹ।
ਠੀਕ ਆ ਗੱਲ, ਬਾਰਾਂ ਤੇਰਾਂ ਕਿਲੋ ਤੋਂ ਸਟਾਰਟਿੰਗ ਕਰੀ ਆ।
ਹਾਂ ਜੀ, ਹਾਂ ਜੀ।
ਕਿੰਨਾ ਦੁੱਧ ਪਾ ਦੂਗੀ ਇਹ?
ਮੇਰੇ ਹਿਸਾਬ ਨਾਲ ਤਾਂ ਬਾਈ ਵੀਹ ਕਿਲੋ ਤੋਂ ਘੱਟ ਰਹਿੰਦੀ ਨਹੀਂ ਇਹ, ਜਿਹੜੇ ਹਿਸਾਬ ਨਾਲ ਬੋਲੇ ਤੋਂ ਚੱਲੀ ਇਹ।
ਆ ਥਣ ਥਣ ਬਾਹਲਾ ਕੰਮ ਦਾ ਲੱਗਿਆ ਨਾ।
ਹਾਂ ਹਾਂ, ਗਰਲੈਂਡੋ ਮਹਾ ਕਾਹਨੂੰ ਛੇੜੇ ਛੇੜਦਾ।
ਹੈ ਗਰਲੈਂਡੋ ਗਾਂ ਨਾਲ ਦੀ ਚਵਾਈ, ਕਿਉਂਕਿ ਅੱਗੇ ਤੂੰ ਗਰਲੈਂਡੋ ਚੋਈ ਆ ਨਾ, ਇੱਕ ਗਰਲੈਂਡੋ ਨਾਲ ਦੀ ਚਵਾਈ ਹੋਊਗੀ ਇਹਦੀ, ਹੈ ਨਾ।
ਹਾਂ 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 ਜੀ, ਹਾਂ ਹਾਂ ਜੀ,
ਜਿੱਦਾਂ ਦਾ ਡਿਜ਼ਾਈਨ ਆ, ਬਰੀਕ ਬਰੂਕ ਉੱਤੋਂ ਆ ਗਈ ਬਾਹਲੀ ਕਹਿ ਸਕਦੇ ਆ। ਧੁੱਪ ਧੱਪ 'ਚ ਖੜ ਗਈ ਕਿਸੇ ਸੱਜਣ ਕੋਲੇ ਜਾ ਕੇ ਵੀ ਸ਼ੈੱਡ ਤੋਂ ਬਾਹਰ, ਹਨਾ, ਉੱਥੇ ਪਾਸਾ ਤਾਂ ਨਹੀਂ ਕਰਦੀ ਇਹ?
ਹਾਂ ਜੀ ਹਾਂ। ਨਾ ਜੀ ਨਾ, ਜੇ ਪਾਸੇ ਦੀ ਸਾਰੀ ਸਾਰੇ ਮਾਲ ਚ ਗਰੰਟੀ ਹੈ ਜੀ ਆਪਣੀ, ਜੇ ਕੋਈ ਵੀ ਡੰਗਰ ਪਾਸ।
ਠੀਕ ਆ ਜੀ, ਭਲਵਾਦੀ ਜੀ ਰੱਖਦੀ ਆ ਥੋੜੀ ਜਿਹੀ, ਹੈ ਨਾ।
ਹਾਂ ਹਾਂ ਜੀ ਹਾਂ।
ਆ ਇੱਥੋਂ ਦਿਖਾ ਦੀ ਗਰੀ, ਬਾਰਾਂ ਕਿਲੋ ਬੋਲੇ ਤੋਂ ਬਾਈ ਕਹਿੰਦਾ ਚੱਲਦੀ ਆ। ਮਗਰ ਆ ਗਈ ਕੱਟੀ, ਜੈਡ ਬਲੈਕ ਆ ਗਈ ਤਕਰੀਬਨ ਤਕਰੀਬਨ, ਥੋੜੀ ਜਿਹੀ ਪੂੰਛ ਬਾਈਟ ਆ।
ਖੋਲੀ।
ਇਹ ਇੱਥੋਂ ਮਾਰਨੀ ਗਰੀ ਕੈਮਰਾ, ਇਹ ਇੱਥੋਂ ਇੱਥੋਂ ਕਰਾ ਦੀ ਚੈੱਕ। ਤੇ ਕਿੰਨੇ ਪੈਸੇ ਇਹਦੇ?
ਇਹਦੇ ਵੀਰੇ ਢਾਈ ਲੱਖ ਦੀ ਦੇਣੀ ਹੈ ਵੈਸੇ।
ਦੋ ਲੱਖ ਤੇ ਪੰਜਾਹ ਹਜ਼ਾਰ ਦੇ।
ਹਾਂ, ਪੰਜਾਹ ਹਜ਼ਾਰ ਦੀ।
ਜੇ ਆਪਾਂ ਕਹਿ ਦਈਏ ਵੀ ਦੁੱਧ ਆਪਾਂ ਉੱਨੀ ਕਿਲੋ ਕੰਡੇ ਲਵਾ ਕੇ ਦੇਣੀ ਹੋਵੇ,
ਫਿਰ ਬਾਈ ਖੜਨਾ ਪਊਗਾ।
ਫਿਰ ਉਦਾਂ ਦਾ ਹੋ ਜੂ ਕੰਮ, ਲਵਾ ਦਿਆਂਗੇ।
ਹਾਂ, ਉਹ ਤਾਂ ਹੋ ਜੂਗਾ, ਲਵਾ ਦਿਆਂਗੇ।
ਕਹਿਣ ਵਾਲਾ ਕੰਮ ਤਾਂ ਨਹੀਂ ਹੁੰਦਾ ਵੀ ਯਾਰ ਆਹ ਵੀਹ ਦੇ ਦੂ, ਆਹ ਅਠਾਰਾਂ ਦੇ ਦੂ।
ਮੈਂ ਕਿਹਾ ਯਾਰ ਹਫ਼ਤੇ ਇੱਕ ਹਫ਼ਤਾ ਦੇਈ, ਉਸ ਹਿਸਾਬ ਨਾਲ ਲਵਾ ਕੇ ਦੇ ਦਾਂਗੇ ਕੰਡੇ।
ਠੀਕ ਹੈ, ਠੀਕ ਹੈ ਗੱਲ।
ਠੀਕ ਹੈ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੇ ਤੇ, ਪਹਿਲਾਂ ਬਾਡੀ ਕਰਾ ਦੇ ਚੈੱਕ ਤੇ ਨਾਲੇ ਕਰਾ ਦੇ ਕੱਦ ਚੈੱਕ, ਇੱਥੋਂ ਕਰਾ ਦੇ ਚੈੱਕ ਇਹਦਾ ਕੱਦ। ਕੱਦ ਮੈਂ ਤੁਹਾਨੂੰ ਇੱਕ ਮੋਟਾ ਜਿਹਾ ਆਈਡੀਆ ਦੇ ਦੇਣਾ ਹੁੰਦਾ, ਜਿਹੜਾ ਬੰਦਾ ਤੋਰਦਾ ਹੁੰਦਾ ਉਹਦੇ ਹਿਸਾਬ ਨਾਲ ਆਈਡੀਆ ਲਾ ਲਿਆ ਕਰੋ।
ਹਾਂ ਜੀ ਹਾਂ।
ਕੱਦ ਕਾਠ ਦਾ ਉਹ ਤੋਂ ਪਤਾ ਲੱਗ ਜਾਂਦਾ। ਮੇਰੇ ਬਰਾਬਰ ਹੀ ਆ ਬਾਈ ਦਾ ਕੱਦ, ਇੱਕ ਦੋ ਇੰਚ ਵੱਡਾ ਹੋਊਗਾ, ਛੋਟਾ ਨਹੀਂ ਹੈਗਾ। ਲਿਆ ਚੋਬਰਾ, ਲਿਆ ਲਿਆ ਥਾਣੇ ਨੂੰ ਵੀ ਕਹਿ ਲਈਏ ਬਈ, ਸਾਈਡਾਂ ਦੀ ਲੱਗਿਆ ਜਿਵੇਂ ਕਿਨਾਰਿਆਂ ਤੇ ਕਹਿ ਲਈਏ।
ਮਹਾ ਬਾਈ ਥਣੇ ਬਹੁਤ ਤਕੜਾ ਜ਼ਬਰਦਸਤ ਲੱਗਿਆ ਹੋਇਆ ਨੇ, ਰੱਸਾ ਹੱਥ 'ਚ ਬੋਚ।
ਇਹ ਇੱਥੋਂ ਮਾਰਦੀ ਗਰੀ ਕੈਮਰਾ, ਰੱਸਾ ਚੱਕ ਲਾ ਪੁੱਛ ਕੇ। ਇਹ ਇੱਥੋਂ ਕਰਾ ਦੀ ਚੈੱਕ ਤੇ ਉੱਤੋਂ ਕਰਾ ਦੀ ਗਰੀ ਇਹਦੀ ਬਾਡੀ ਬੂਡੀ ਚੈੱਕ ਕਰਾ ਦੀ ਓਏ।
ਇਹ ਤਾਂ ਬਾਈ ਬਹੁਤ ਤਕੜੀਆਂ ਚੀਜ਼ਾਂ ਨੇ।
ਇਹਦਾ ਸਮੁੰਦਰੀ ਜਹਾਜ਼ ਹੀ ਚੱਕੀ ਫਿਰਦਾ ਜਮਾ ਹਨਾ।
ਹਾਂ ਸਮੁੰਦਰੀ ਜੀ। ਹਾਂ,
ਨੰਬਰ ਇਹਦਾ ਆ ਗਿਆ ਮੇਰਾ ਖਿਆਲ ਆ ਪੰਜਵਾਂ। ਨੰਬਰ ਮੁਤਾਬਕ ਗੱਲਬਾਤ ਬਾਈ ਨਾਲ ਕਰ ਲਿਓ। ਸੂਆ ਨੰਬਰਦਾਰ ਸਾਹਿਬ ਤੀਜਾ, ਮੈਨੂੰ ਐ ਦੀ ਮੈਂ ਟੋਕਣੇ ਨਾ ਪਾਉਂ ਕਿਤੇ, ਇਹਦਾ ਵੀ ਦੂਜਾ ਕਹਿ ਦੋ।
ਇਹਦਾ ਤੀਜਾ ਵੀਰੇ। ਹਾਂ ਜੀ। ਨਹੀਂ ਨਹੀਂ ਨਹੀਂ,
ਚਲਾ ਦੇ ਚਲਾ ਦੇ, ਬੈਠ ਕੇ ਨਹੀਂ ਚਲਾ ਦੇ ਲੰਬੀ ਮਾੜੀ ਜੀ, ਐ ਕਿਹੜਾ ਥੱਕਦਾ ਤੂੰ।
ਸਿੱਧੀ ਲੈ ਜਾ ਸਿੱਧੀ।
ਲੈ ਜਾ ਲੈ ਜਾ ਲੈ ਜਾ ਲੈ ਜਾ, ਇਹ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਇੱਥੋਂ ਘੁਮਾ ਲਾ। ਇਹ ਤਾਂ ਮੈਂ ਕਹੂੰਗਾ ਵੀ ਜਮਾ ਐਂ ਲੱਗਦਾ ਜਿਵੇਂ ਟੋਬੇ 'ਚ ਹੋਣੀ ਕੱਢ ਕੇ ਲਿਆਂਦੀ ਹੁੰਦੀ ਹੈ ਨਾ।
ਸਹੀ ਹੈ ਜੀ ਗੱਲ।
ਤੀਜਾ ਸੂਆ, ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਇਹ ਵੀ ਜੀ ਅੱਜ ਇਹਨੂੰ ਮੈਨੂੰ ਲੱਗਦਾ ਪੰਜਵਾਂ ਦਿਨ, ਚੌਥਾ ਪੰਜਵਾਂ ਦਿਨ ਹੀ ਹੈ।
ਛੀਮਾ ਮੰਨ ਲਈਏ।
ਨਾ ਨਾ, ਪੰਜੇ ਦਾ ਚਾਰ ਤੋਂ ਪੰਜਵੀਂ ਹੋਊਗਾ, ਛੇਵਾਂ ਨਹੀਂ ਹੋਊਗਾ।
ਕਿੰਨੀ ਕਿੰਨੀ ਬੌਲੀ ਅੱਜ?
ਬੋਲੀ ਇਹਦੇ ਥੱਲੇ ਹੋਊਗੀ ਜੀ ਪੰਦਰਾਂ ਕਿਲੋ।
ਪੰਦਰਾਂ ਕਿਲੋ।
ਹਾਂ ਜੀ।
ਕਿੰਨਾ ਦੁੱਧ ਕਰੂਗੀ?
ਦੁੱਧ ਇਹ ਹਿਸਾਬ ਨੂੰ ਦੇਖ ਕੇ ਤਾਂ ਵੀਹ ਕਿਲੋ ਦੇਊਗੀ।
ਮੱਝ ਦਾ ਸਰੀਰ ਸਰੂਰ ਤਾਂ ਕਹਿ ਨਾ।
ਵੀਹ ਤੋਂ ਵੱਧ ਦਾ ਬੇਸ਼ੱਕ ਤੇ ਘੱਟ ਦੀ ਤਾਂ ਹੈ ਨਹੀਂ।
ਹਾਂ, ਸਰੀਰ ਮੱਝ ਦਾ ਓਟ ਦਾ, ਹਾਂ ਓਟ ਦਾ ਓਟ ਦਾ ਜਾਨਵਰ ਬੜਾ ਵੱਡਾ ਬਾਈ।
ਕਿੱਡੀ ਬਹੁਤ ਵੱਡਾ ਜਾਨਵਰ ਹੈ ਨਾ। ਹਾਂ,
ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦੀ ਤਾਂ ਮਾਂ ਹੱਥ ਵੀ ਨਾ ਲਾ।
ਛੱਡ ਲਾ ਸਿੱਟਾ ਟਾਈਟ ਫਾਈਟ ਆ।
ਮਹਾ ਯਾਰ ਅਸੀਂ ਤਾਂ ਮੋਟਰ ਚਲਾ ਲਈਏ, ਅਸੀਂ ਇਹ ਚੋਲੀ।
ਠੀਕ ਹੈ ਗੱਲ ਆ। ਕਰੀ ਕਰੀ ਇੱਕ ਪੈਰ ਗਾਂਹ ਨੂੰ ਕਰਾ ਦੇ ਮਾੜਾ ਜਿਹਾ ਮੈਂ ਇਹਦਾ, ਇਹ ਕਰਾ ਦੇ ਕਰਾ ਦੇ, ਇੱਥੋਂ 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 ਬਾਡੀ ਕਰਾ ਦੀ ਯਾਰ ਚੈੱਕ, ਬਾਡੀ ਬੂਡੀ ਦੀ ਬਾਹਲੀ ਚੜਾਈ ਆ। ਤੇ ਉਰਲੇ ਪਾਸੇ ਨਾ ਝੋਟੀ ਦੀ ਲੰਬਾਈ ਕਰਾ ਦੇ ਚੈੱਕ। ਇਹ ਇੱਥੋਂ ਮਾਰਦੀ ਕੈਮਰਾ, ਨਾਲੇ ਕਰਾ ਦੀ ਯਾਰ ਥਣ ਦਾ ਸਾਈਜ਼ ਚੈੱਕ। ਨੰਬਰਦਾਰ ਸਾਹਿਬ ਕਹਿੰਦੇ ਮੋਟਰ ਚਲਾਉਣ ਵਾਲਾ ਕੰਮ ਹੀ ਆ, ਇੱਥੋਂ ਸਾਰੀ ਕਰਾ ਦੀ ਚੈੱਕ ਆ।
ਥਣ ਥੁਣ ਤਾਂ ਦੇਖ ਬਾਈ ਕਿਹੜੇ ਸਾਈਜ਼ ਦਾ ਲੱਗਿਆ ਹੋਇਆ ਇਹਨੂੰ।
ਵੱਡੀ ਬੁੱਢੀ ਆ ਗਈ ਸੱਜਣਾ ਫੁੱਲ। ਇਹਦੇ ਨਾਲ ਬੱਚਾ ਕੀ ਰਹੂਗਾ ਬਾਈ?
ਕੱਟੀ ਕੱਟੀ ਗੁਰੂ ਮਹਾਰਾਜ ਦੀ ਕਿਰਪਾ ਹੈ ਵਾ ਇੱਕ ਅੱਧਾ ਕੱਟਾ ਆਊਗਾ।
ਇਹਦੇ ਮਗਰ ਵੀ। ਠੀਕ ਆ ਗੱਲ। ਕਿੰਨੇ ਪੈਸੇ ਅੱਜ ਇਹਦੇ ਐਂ ਬੋਲੇ ਜੀ?
ਇਹ ਵੀ ਢਾਈ ਲੱਖ ਦੀ ਦੇਣੀ ਹੈ ਬਾਈ।
ਦੋ ਲੱਖ ਤੇ ਪੰਜਾਹ ਹਜ਼ਾਰ ਦੀ।
ਹਾਂ ਜੀ।
ਜਮਾ ਕਹਿ ਲਈਏ ਆਪਣੇ ਵਾਲੀ ਪਿਓਰ ਮਲਵਈ ਚ ਕਹਿ ਲਈਏ, ਮਾਫੀ ਥੋੜੀ ਘਣੀ ਕਰ ਦਾਂਗੇ ਜੇ ਕਿਸੇ ਨੇ ਦੋ ਚਾਰ ਲੈਣੀਆਂ ਹੋਈਆਂ ਤਾਂ ਉਦਾਂ ਦਾ ਕਰ ਦਾਂਗੇ ਨਾ।
ਹਾਂ, ਪਿਓਰ ਮਲਵਈ ਚ। ਬਸ ਮਾਨਤਾ ਨੇ, ਹਾਂ ਮਾਨਤਾ ਨੇ, ਹਾਂ ਮਾਨਤਾ।
ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ ਉਹ ਨਸਾਂ ਨੁਸਾਂ ਕਰਾ ਦੀ ਚੈੱਕ, ਤੇ ਇਹਦਾ ਇਹਦਾ ਰੰਗ ਰੁੰਗ ਵੀ ਕਰਾ ਦੀ ਚੈੱਕ, ਤੇ ਗਰੀ ਉੱਤੋਂ ਆ ਬਾਡੀ ਕਰਾ ਦੀ ਚੈੱਕ ਯਾਰ, ਚੜਾਈ ਚੜੂਈ ਕਿੰਨੀ ਆ ਮੱਝ ਦੀ ਹਨਾ।
ਕੱਲੀ ਇਹ ਗੱਡੀ 'ਚ ਚੜੂਗੀ ਇਹ ਤਾਂ, ਐ ਮੰਨ ਲਓ।
ਐਦਾਂ ਦੀਆਂ ਮੱਝਾਂ ਕਹਿ ਲਈਏ ਬਈ ਮੇਲੇ ਜਿੱਤਣ ਵਾਲੇ ਬੱਚੇ ਦਿੰਦੀਆਂ ਹਨਾ।
ਹਾਂ ਜੀ, ਹੈਗੀਆਂ ਨੇ।
ਆ ਲਿਆ ਬਈ ਲਿਆ ਉਰਲੇ ਬੰਨੇ, ਰੰਗ ਰੁੰਗ ਦਾ ਬਾਹਲਾ ਗਹਿਰਾ, ਜਿਵੇਂ ਆਪਾਂ ਕਹਿੰਦੇ ਐਨ ਕਹਿੰਦਾ ਹੁੰਦਾ ਵੀ ਕਾਲਾ ਸੱਪ ਆ ਹਨਾ, ਹਾਂ ਉਹਦੇ ਵਰਗੀ ਪਈ ਆ ਬਾਡੀ ਦੋਨਾਂ ਦੀ, ਇੱਕੋ ਸਾਈਜ਼ ਆ ਗਿਆ ਹਨਾ।
ਸੱਪ ਵਰਗੀ ਪਈ ਹੈ ਜੀ। ਇੱਕੋ ਸਾਈਜ਼ ਹੈ ਜੀ ਇਹਨਾਂ ਦਾ। ਹਾਂ, ਇਹ ਵੀ ਸਬੱਬੀ ਡੰਗਰ ਨਿਕਲਿਆ ਦਾ ਜੀ।
ਤੇ ਇਹ ਪਾ ਇਹ ਪਾਸਾ ਜਿਹਾ ਕਿਵੇਂ ਲੱਗਦਾ ਇਹਨੂੰ ਥੱਲੇ?
ਨਾ ਜੀ, ਮਤਲਬ ਕਿ ਮਾੜੀ ਮੋਟੀ ਭਾਲ ਹੈ।
ਠੀਕ ਆ ਠੀਕ ਆ ਗੱਲ, ਠੀਕ ਆ ਗੱਲ।
ਅੱਜ ਇਹਨੂੰ ਚੌਥਾ ਦਿਨ ਹੈ ਸੂਈ ਨੂੰ ਹੈ। ਪਾਸਾ ਪੂਸੇ ਦੀ ਤਾਂ ਆਪਣੀ ਜ਼ਿੰਮੇਵਾਰੀ ਹੈ।
ਇੱਥੋਂ ਕਰ ਸਕਦੇ ਹੋ ਚੈੱਕ ਸੱਜਣੋ, ਵੱਡੀ ਫੁੱਲ ਲੰਬੀ ਫੁੱਲ ਸੂਆ ਜੀ,
ਸੂਆ ਇਹਦਾ ਵੀ ਤੀਜਾ ਵੀਰੇ।
ਤੀਜਾ ਸੂਆ।
ਹਾਂ ਜੀ।
ਇਹ ਕਦੋਂ ਸੂਈ ਆ ਇਹ?
ਸੂਈ ਨੂੰ ਇਹਨੂੰ ਅੱਜ ਪੰਜਵਾਂ ਦਿਨ ਹੈ, ਛੇਵਾਂ ਛੇਵਾਂ ਦਿਨ ਲਾ ਲੈ।
ਪੰਜਵਾਂ। ਹਾਂ ਇੱਥੋਂ ਲੰਬੀ ਲੰਬੀ ਬਹੁਤ ਆ ਹਨਾ।
ਹਾਂ ਹਾਂ ਜੀ ਹਾਂ।
ਹਾਂ ਬੋਚ ਕੇ ਲਿਆ ਬੋਚ ਕੇ ਲਿਆ ਬੋਚ ਕੇ ਲਿਆ, ਪਰੇਸ਼ਾਨ ਨਾ ਕਰ, ਬੋਚ ਕੇ ਲਿਆ, ਕੋਈ ਗੱਲ ਨਹੀਂ।
ਹਾਂ ਜੀ।
ਬੱਚੇ ਨੂੰ ਜਾਂਦੀ ਆ ਥੋੜਾ ਜਿਹਾ ਨਾ। ਇਹਦੇ ਨਾਲ ਇਹਦੇ ਨਾਲ ਬੱਚਾ ਕੀ ਆ ਜੀ?
ਇਹਦੇ ਨਾਲ ਕੱਟਾ ਵੀਰੇ।
ਇਹਦੇ ਨਾਲ ਆ ਗਿਆ ਮੇਲ ਕਾਫ। ਤੇ ਕਹੂੰਗਾ ਇਹ ਤੁਹਾਨੂੰ ਵੀ ਟਰੱਕ ਜਿੱਡੀ ਝੋਟੀ ਆ ਹਨਾ।
ਇਹ ਵੀ ਟਰੱਕ ਜਿੱਡੀ ਹੈ ਜੀ। ਹਾਂ, ਇਹਦੇ ਸੋਲਾਂ ਕਿਲੋ ਹੋਊਗਾ ਜੀ।
ਕਿੰਨੀ ਬੋਲੀ ਅੱਜ ਇਹਦੇ ਕੋਲੇ? ਸੋਲਾਂ ਕਿਲੋ ਬੋਲਾ, ਪੰਦਰਾਂ ਚ ਪਾ ਦਾਂਗੇ।
ਹਾਂ ਜੀ ਹਾਂ ਜੀ। ਮਹਾ ਯਾਰ ਸਭ ਚਵਾਵਾਂਗੇ ਸੋਲਾਂ ਪੰਦਰਾਂ ਜਮਾ ਠੰਡਾ ਕਰਕੇ ਲੈ ਜੀ ਅਗਲਾ।
ਠੀਕ ਆ ਗੱਲ ਆ।
ਹੂੰ।
ਆ ਥੱਲਿਓਂ ਬਾਈ ਕਹਿੰਦਾ ਭਲ ਭਲ ਵਾਦੀ ਆ ਉੱਨੀ ਵੀ, ਬਾਕੀ ਉਹ ਤਸੱਲੀ ਕਰ ਲਓ, ਕੋਈ ਦਿੱਕਤ ਨਹੀਂ। ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦੇ ਜਮਾ ਨਲਕਾ ਹੀ ਹੈ।
ਕਿੰਨੇ ਪੈਸੇ ਇਹਦੇ?
ਇਹ ਵੀ ਢਾਈ ਦੀ ਦੇਣੀ ਹੈ ਬਾਈ।
ਇਹ ਵੀ ਢਾਈ ਦੀ, ਇਹ ਵੀ ਢਾਈ ਦੀ, ਜੋੜਾ ਆ ਪੰਜ ਵਾਲਾ ਜੋੜਾ, ਦੋਨਾਂ ਦੇ ਕਿੰਨੇ ਲਵਾਂਗੇ?
ਹਾਂ ਜੀ, ਹਾਂ ਜੀ, ਹਾਂ ਜੀ।
ਜਮਾਂ ਹੀ ਫਿਕਸ ਕਰ ਦੇ ਦੋਨਾਂ ਜੋੜੇ ਦਾ।
ਦਸ ਹਜ਼ਾਰ ਹੋਰ ਘੱਟ ਦੇ ਯਾਰ।
ਹੈ ਥੋੜੇ ਜਿਹੇ ਹੋਰ ਡਾ ਦੇ, ਜਮੀ ਜਮੀ ਜੇਬ 'ਚ ਪਾਉਣ ਵਾਲਾ ਕੰਮ ਨਹੀਂ ਕਰ ਲੈ।
ਚੱਲ ਵੀਹ ਦਾ ਦੇ ਯਾਰ, ਹੋਰ ਦੱਸ। ਠੀਕ ਹੈ, ਚਾ ਹਾਂ ਚਾਰ ਅੱਸੀ ਆ।
ਹੈਂ ਚਾਰ ਅੱਸੀ ਦਾ, ਚਾਰ ਅੱਸੀ ਦਾ ਦੇ ਦਾਂਗੇ ਦੋਨੇ।
ਹਾਂ, ਦੋਨੇ ਤੇ।
ਦੋ ਚਾਲੀ ਦੋ ਚਾਲੀ ਦੀ ਪੈ ਗਈ।
ਹਾਂ, ਇੱਕ ਵਾਰ ਕੱਟ
ਇੱਕ ਮਗਰ ਕੱਟੀ ਆ ਤੇ ਇੱਕ ਮਗਰ ਆ ਗਿਆ ਕੱਟਾ, ਪਰ ਮੱਝਾਂ ਮੱਝਾਂ ਦੇ ਬੀਜ ਨੇ ਅਸਲ।
ਬਸ ਦਰਸ਼ਨੇ ਪਾਈ ਜਾ।
ਤੇ ਹੁਣ ਵਾਰ ਕਰੀ ਲਾਸਟ ਨੰਬਰ ਵਾਲੀ ਤੇ ਕੰਨੀ ਵਾਲਾ ਸਿੰਗ ਆ ਗਿਆ ਡਿਜ਼ਾਈਨ ਵਾਲਾ, ਉਹਦੇ ਮਗਰ ਬੱਚਾ ਲਿਆ ਬਾਈ, ਲਿਆ ਲਿਆ ਬੋਝ ਕੇ ਲਿਆ।
ਚਲੋ, ਉਹਦੇ ਬਾਹਰ ਕੱਟੀ ਹੈ।
ਤੇ ਸਿੰਗ ਆ ਗਿਆ ਕੰਨੀ ਵਾਲਾ। ਸੂਆ ਕਿਹੜਾ ਰਹੂਗਾ ਜੀ?
ਸੂਆ ਦੂਜਾ ਵੀਰੇ।
ਸੂਆ ਦੂਜਾ।
ਹੂੰ ਸੂਈ ਵੀਰੇ ਉਹ ਹੈਗੀ ਐ, ਮੰਨ ਲਓ ਵੀ ਛੇ ਸੱਤ ਦਿਨਾਂ ਦੀ ਇਹ ਹੈ।
ਕਿੰਨੇ ਦਿਨ ਦੀ ਸੂਈ ਹੋਗੀ? ਛੇਆਂ ਸੱਤਾਂ ਦੀ।
ਹਾਂ
ਲੇਵਾ ਇਹਨੂੰ ਵੀ ਕਹਿ ਸਕਦੇ ਆ, ਬਾਹਲਾ ਕੰਪੈਕਟ ਜਿਹਾ ਰੱਖਦੀ ਆ, ਥੱਲੇ ਨਾਲ ਲੱਗਵਾਂ ਲੇਵਾ ਕਹਿ ਲਈਏ।
ਹਾਂ ਜੀ। ਥਣ ਥੁਣ ਬਹੁਤ ਪਿਆਰਾ ਜੀ ਇਹਨੂੰ ਵੀ ਲੱਗਿਆ ਹੋਇਆ, ਚਵਾਈ ਚਬੂਈ ਬਹੁਤ।
ਸੂਆ ਕਿਹੜਾ? ਸੂਆ ਦੂਜਾ ਇਹਦਾ, ਦੂਸਰਾ ਸੂਆ।
ਦੂਸਰਾ।
ਠੀਕ ਆ, ਲੰਬੀ ਲੰਬੀ ਬਹੁਤ ਹੈ ਵੀ ਹਨਾ।
ਨਾ ਹੀ ਬਹੁਤ।
ਕਿੰਨਾ ਕਿੰਨੀ ਬੋਲੀ ਅੱਜ?
ਬੋਲੀ ਇਹਦੇ ਥੱਲੇ ਵੀ ਪੰਦਰਾਂ ਕਿਲੋ ਹੋਊਗੀ।
ਪੰਦਰਾਂ ਕਿਲੋ,
ਹਾਂ ਜੀ।
ਪੰਦਰਾਂ ਕਿਲੋ ਬੋਲਾ ਬਾਈ ਕਹਿੰਦਾ ਇਹਦੇ ਕੋਲ ਵੀ ਹਾਜ਼ਰ। ਤੇ ਕਿੰਨੇ ਕੁ ਦੁੱਧ ਦੀ ਰਿਪੋਰਟ ਤੇ ਆਈ ਹੈ?
ਬਈ ਦੁੱਧ ਤਾਂ ਦੇਣਾ ਚਾਹੀਦਾ ਇਹਨੇ ਜ਼ਿਆਦਾ ਤਾਂ ਉੱਨੀ ਅਠਾਰਾਂ ਉੱਨੀ ਕਿਲੋ ਤਾਂ ਦੇਣਾ ਚਾਹੀਦਾ।
ਠੀਕ ਹੈ ਗੱਲ ਆ।
ਹਾਂ।
ਸੂਆ ਆ ਗਈ ਦੂਜਾ ਤੇ ਸਿੰਗ ਕਹਿ ਸਕਦੇ ਆ ਪਿਓਰ ਕੰਨੀ ਵਾਲਾ, ਸ਼ਕੀਨ ਫੁੱਲ ਆ। ਤੇ ਵੀ ਬਰੀਡ ਦੀ ਘਾਟ ਨਹੀਂ ਹੈਗੀ ਯਾਰ ਇੱਕ ਵੀ ਜਾਨਵਰ 'ਚ ਹਨਾ, ਜਿਹੜੇ ਮਰਜ਼ੀ ਐਂਗਲ ਤੋਂ ਚੈੱਕ ਕਰ ਲਿਓ।
ਨਾ ਜੀ ਨਾ। ਹਾਂ ਜੀ।
ਚਵਾਈ ਦੀ ਕਿਵੇਂ ਰਹੂਗੀ ਜੀ?
ਚਵਾਈ ਮਹਾ ਜਮਾ ਫੋਕੀ, ਮਹਾ ਕਾਹਨੂੰ ਛੇੜ ਛੇੜ ਬੱਚੇ ਚਵਾਈ ਯਾਰ, ਕਿੱਡੇ ਕਿੱਡੇ ਬੱਚੇ ਆਪਣੇ।
ਕੱਢਦੀ ਆ ਚਿੱਬ। ਠੀਕ ਹੈ ਗੱਲ। ਮਗਰ ਕੱਟੀ ਐ?
ਕੱਟੀ।
ਕਿੰਨੇ ਪੈਸੇ ਦੇ?
ਇਹ ਗੁਰੀ ਕੁਛ ਕਹਾ ਲੈ, ਸਵਾ ਦੋ ਲੱਖ ਦੀ ਦੇਣੀ ਹੈ।
ਦੋ ਲੱਖ ਤੇ ਪੱਚੀ ਹਜ਼ਾਰ ਦੀ।
ਹਾਂ ਜੀ।
ਖਾਸ ਗੱਲ ਕੋਈ?
ਹਾਂ ਜੀ।
ਖਾਸ ਗੱਲ ਮੈਂ ਕਹਿ ਰਹੀ ਖਾਸ ਗੱਲ ਜਮੀ ਕੋਈ
ਹੈ ਜੀ। ਖਾਸ ਗੱਲ ਬਸ ਮਾਨਤਾ ਨੇ ਮੌਕੇ 'ਤੇ ਬਸ ਉਹ।
ਹੈਂ ਜਮੀ ਮੌਕੇ ਤੇ ਕਰ ਦਿਆਂਗੇ ਮਾਨਤਾ ਨੇ ਚੋਂ।
ਹਾਂ।
ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ।
ਹਾਂਜੀ, ਅਠਾਨਵੇਂ ਸੱਤ ਸਤਾਹਠ ਸੱਠ ਦੋ ਸੌ ਇਕਾਹਠ। ਲੈ ਵੀ ਇਹ ਮੰਨ ਲਓ ਸੱਜਣੋ ਵੀ ਬਾਈ ਕੋਲ ਨਾ ਤੁਹਾਨੂੰ ਤੋਹਫੇ ਪੀਸ ਹੀ ਦਿਖਾਤੇ, ਇਦਾਂ ਦੇ ਤਿਆਰ ਦੁੱਧ ਵਾਲੀਆਂ ਵੀ ਤੇ ਗੱਬਣ ਵੀ ਦਿਖਾਤੀ, ਕਮਾਲ ਤੋਂ ਕਮਾਲ ਦੇ ਪਸ਼ੂ ਦਿਖਾਤੇ। ਪਿੰਡ ਲੇਲ ਕਲਾਂ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ, ਦੋ ਟਾਈਮ ਚਾਰ ਟਾਈਮ ਚੋ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।